ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਕੌਰ ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਬਹੁਤ ਹੀ ਵਧੀਆ ਪੰਜਾਬੀ ਲੋਕਗੀਤ, ਜੋ ਕਿ ਢੋਲਕੀ ਵਾਲਾ ਗੀਤ ਹੈ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ।
ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਪਾਵੇ ਭੰਗੜਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਪਾਟਿਆ ਪਜਾਮਾ ਲੀਰੋ ਲੀਰ ਹੋ ਗਿਆ, ਲੀਰ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਪਾਵੇ ਭੰਗੜਾ, ਕਿੱਥੋਂ ਮਾਏ ਲੱਭਿਆ ਕੰਜੂਸ ਬੰਨੜਾ। ਪੇਕੇ ਵੀ ਨਾ ਜਾਵੀਂ ਨਿਆਣੇ ਬਹੁਤ ਰੋਣਗੇ, ਇੱਥੇ ਵੀ ਨਾ ਰਹੀਂ ਦੋ ਹੋਰ ਹੋਣਗੇ, ਇੱਥੇ ਵੀ ਨਾ ਰਹੀਂ ਦੋ ਹੋਰ ਹੋਣਗੇ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਨਿਆਣੇ ਵੀ ਨਾ ਜੰਮੀਂ ਖਰਚਾ ਬਹੁਤ ਹੋਊਗਾ, ਜੰਮਣੋਂ ਵੀ ਨਾ ਰਹੀਂ ਸਾਨੂੰ ਕੌਣ ਰੋਊਗਾ, ਜੰਮਣੋਂ ਵੀ ਨਾ ਰਹੀਂ ਸਾਨੂੰ ਕੌਣ ਰੋਊਗਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਪੇਕੇ ਵੀ ਨਾ ਜਾਵੀਂ ਪੈਸੇ ਮੁੱਕ ਜਾਣਗੇ, ਜਾਣੋਂ ਵੀ ਨਾ ਰਹੀਂ ਸਾਕ ਟੁੱਟ ਜਾਣਗੇ, ਜਾਣੋਂ ਵੀ ਨਾ ਰਹੀਂ ਸਾਕ ਟੁੱਟ ਜਾਣਗੇ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਕਿੱਥੋਂ ਮਾਏ ਲੱਭਿਆ ਕੰਜੂਸ ਬੰਨੜਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਬੈੱਡ ਤੇ ਨਾ ਸੌਵੀਂ ਬੈੱਡ ਟੁੱਟ ਜਾਊਗਾ, ਭੁੰਜੇ ਵੀ ਨਾ ਸੌਵੀਂ ਕੀੜਾ ਕੱਟ ਜਾਊਗਾ, ਭੁੰਜੇ ਵੀ ਨਾ ਸੌਵੀਂ ਕੀੜਾ ਕੱਟ ਜਾਊਗਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਪਾਵੇ ਭੰਗੜਾ, ਕਿੱਥੋਂ ਮਾਏ ਲੱਭਿਆ ਕੰਜੂਸ ਬੰਨੜਾ, ਕਿੱਥੋਂ ਮਾਏ ਲੱਭਿਆ ਕੰਜੂਸ ਬੰਨੜਾ।